ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ ਇੰਸਟਾ ਤੇ YouTube family ਨੂੰ। ਫਰੈਂਡਸ, ਅੱਜ ਆਪਾਂ ਤੁਹਾਨੂੰ 5 ਮੀਟਰ ਕੱਪੜੇ ਦੇ ਵਿੱਚ ਪੂਰੇ ਸੂਟ ਦੇ ਨਿਸ਼ਾਨ ਲਗਾਉਣੇ ਦੱਸਾਂਗੇ। ਜਿੱਦਾਂ ਕਿ ਕੋਈ ਵੀ ਆਪਾਂ ਹੈਂਡਵਰਕ ਕਰਨਾ ਹੈ, ਨੈਕ ਤੇ ਹੈਂਡਵਰਕ ਕਰਨਾ ਹੈ ਜਾਂ ਬਾਜੂ ਤੇ ਕਰਨਾ ਹੈ ਜਾਂ ਘੇਰੇ ਤੇ ਕਰਨਾ ਹੈ, ਤਾਂ ਉਸਦੇ ਆਪਾਂ 5 ਮੀਟਰ ਕੱਪੜੇ ਦੇ ਵਿੱਚੋਂ ਕਿੱਦਾਂ ਨਿਸ਼ਾਨ ਲਗਾ ਕੇ ਉਸ ਨੂੰ ਅਲੱਗ ਕਰਾਂਗੇ ਤੇ ਕਿਹੜੀ ਸਾਈਡ ਆਪਣੇ 5 ਮੀਟਰ ਕੱਪੜੇ ਚੋਂ ਨੈਕ ਦਾ ਨਿਸ਼ਾਨ ਲੱਗੇਗਾ, ਕਿਹੜੀ ਸਾਈਡ ਘੇਰਾ ਆਏਗਾ, ਬਾਹਾਂ ਆਉਣਗੀਆਂ, ਕਿਹੜੀ ਸਾਈਡ ਪੌਂਚਾ ਆਏਗਾ। ਤਾਂ ਆਪਾਂ ਨਿਸ਼ਾਨ ਲਗਾਉਣ ਤੋਂ ਪਹਿਲਾਂ ਤੁਹਾਨੂੰ ਪੂਰੇ ਸੂਟ ਦੀ ਮੇਜ਼ਰਮੈਂਟ ਦੱਸ ਦਿੰਦੇ ਹਾਂ, ਫਿਰ ਉਸ ਦੇ ਅਕੋਰਡਿੰਗ ਹੀ ਨਿਸ਼ਾਨ ਲਗਾਉਣੇ ਦੱਸਾਂਗੇ। ਇਹ ਦੇਖੋ ਜੀ, ਇਹ ਵਾਲੀ ਆਪਣੀ ਪੂਰੇ ਕਮੀਜ਼ ਦੀ ਮੇਜ਼ਰਮੈਂਟ ਹੈ ਜਿਹਦੇ ਅਕੋਰਡਿੰਗ ਆਪਾਂ ਨਿਸ਼ਾਨ ਲਗਾਉਣੇ ਨੇ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਆਪਾਂ ਨੂੰ ਲੈਂਥ ਚਾਹੀਦੀ ਹੈ ਜੀ। ਜਿਵੇਂ ਕਿ ਮੇਰੇ ਕੋਲ ਕਮੀਜ਼ ਦੀ ਲੰਬਾਈ 42 ਇੰਚ ਹੈ ਤਿਆਰ, ਠੀਕ ਹੈ। ਉਸ ਤੋਂ ਬਾਅਦ ਆਪਾਂ ਘੇਰਾ ਮਿਣਨਾ ਹੈ, ਘੇਰਾ ਆਪਾਂ 21 ਇੰਚ ਤਿਆਰ ਕਰਨਾ ਹੈ। ਨੈਕ ਦੀ ਲੰਬਾਈ ਆਪਾਂ 7 ਇੰਚ ਰੱਖਣੀ ਹੈ, ਪੌਂਚਾ ਆਪਣੇ ਕੋਲ 6 ਇੰਚ ਹੈ ਤੇ ਬਾਜੂ ਆਪਣੇ ਕੋਲ 7 ਇੰਚ ਹੈ। ਆਪਾਂ ਜਦੋਂ ਵੀ 5 ਮੀਟਰ ਕੱਪੜੇ ਦੇ ਵਿੱਚ ਨਿਸ਼ਾਨ ਲਗਾਉਣੇ ਨੇ ਤਾਂ ਆਪਾਂ ਨੂੰ ਇਹ ਵਾਲੀਆਂ ਪੰਜ ਚੀਜ਼ਾਂ ਜਿਹੜੀਆਂ ਨੇ ਪੂਰੇ ਸੂਟ ਦੇ ਵਿੱਚੋਂ ਮੇਜ਼ਰਮੈਂਟ ਕਰਨੀਆਂ ਪੈਂਦੀਆਂ ਨੇ। ਇਹ ਹੈ ਜੀ ਆਪਣੇ ਕੋਲ 5 ਮੀਟਰ ਕੱਪੜਾ, ਜਿਹਦੇ ਕਿ ਆਪਾਂ ਹੈਂਡਵਰਕ ਕਰਨ ਲਈ ਪੂਰੇ ਕਮੀਜ਼ ਦੇ ਆਪਾਂ ਘੇਰੇ ਦੇ, ਨੈਕ ਦੇ, ਬਾਜੂ ਦੇ ਤੇ ਪੌਂਚਿਆਂ ਦੇ ਨਿਸ਼ਾਨ ਲਗਾਉਣਾ ਹੈ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਲੰਬਾਈ ਲੈਣੀ ਹੈ। ਮੇਰੇ ਕੋਲ 42 ਇੰਚ ਹੈ। 42 ਦੇ ਵਿੱਚ ਪਲੱਸ ਆਪਾਂ 4 ਇੰਚ ਐਡ ਕਰ ਲਾਂਗੇ ਇਹਦੇ, ਠੀਕ ਹੈ। ਤਾਂ ਆਪਾਂ ਟੋਟਲ ਲੰਬਾਈ ਰੱਖਾਂਗੇ 46 ਇੰਚ। ਹੁਣ ਆਪਾਂ ਇੱਦਾਂ ਹੀ ਸਿੰਗਲ ਕੱਪੜਾ ਲਵਾਂਗੇ ਤੇ ਇੱਥੋਂ ਆਪਾਂ 46 ਇੰਚ ਦੇ ਨਿਸ਼ਾਨ ਲਗਾ ਲਾਂਗੇ। ਇਹ ਆਪਣਾ 46 ਇੰਚ ਇੱਥੋਂ ਤੱਕ ਆਪਣਾ ਕਮੀਜ਼ ਆਏਗਾ ਜੀ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਘੇਰੇ ਦਾ ਨਿਸ਼ਾਨ ਲਗਾਵਾਂਗੇ। ਘੇਰਾ ਆਪਣਾ ਸੀਗਾ ਜੀ 21 ਇੰਚ, ਠੀਕ ਹੈ। ਘੇਰਾ ਆਪਣੇ ਕੋਲ 21 ਇੰਚ ਹੈ, ਉਹਦੇ ਵਿੱਚ ਆਪਾਂ 3 ਇੰਚ ਮਾਰਜਨ ਰੱਖਾਂਗੇ, ਠੀਕ ਹੈ। ਆਪਾਂ ਟੋਟਲ 24 ਇੰਚ ਦੇ ਨਿਸ਼ਾਨ ਲਗਾਵਾਂਗੇ। ਉਸ ਤੋਂ ਬਾਅਦ ਜਿੰਨਾ ਵੀ ਆਪਾਂ ਮਾਰਜਨ ਆਪਾਂ ਫੋਲਡ ਕਰਨ ਲਈ ਲੈਣਾ ਹੈ, ਜਿੰਨਾ ਵੀ ਕੱਪੜਾ ਆਪਾਂ 3 ਇੰਚ, 4 ਇੰਚ, ਮੈਂ ਇੱਥੇ 3 ਇੰਚ ਤੇ ਨਿਸ਼ਾਨ ਲਗਾਵਾਂਗੀ। ਇਹ ਵਾਲਾ ਆਪਣਾ ਜਿਹੜਾ ਮਾਰਜਨ ਹੈ, ਇੱਥੋਂ ਆਪਾਂ ਕੱਪੜੇ ਨੂੰ ਜਿਹੜਾ ਹੈ ਫੋਲਡ ਕਰਨਾ ਹੈ, ਠੀਕ ਹੈ। ਇਹ ਵਾਲਾ ਆਪਣਾ ਫੋਲਡਿੰਗ ਕੱਪੜਾ ਆ ਗਿਆ। ਉਸ ਤੋਂ ਬਾਅਦ ਜਿਵੇਂ ਆਪਾਂ ਵੇਲ ਦਾ ਵਰਕ ਕਰਨਾ ਹੈ ਤਾਂ ਉਸ ਤੋਂ ਉੱਪਰ ਆਪਾਂ 2 ਇੰਚ ਦੇ ਨਿਸ਼ਾਨ ਲਗਾ ਦਾਂਗੇ। ਇਹ ਵਾਲੇ 2 ਇੰਚ ਦੇ, ਇਹਦੇ ਉੱਪਰ ਆਪਾਂ ਵਰਕ ਕਰਾਂਗੇ। ਜਿਹੜਾ ਇਹ ਵਾਲਾ ਆਪਣਾ ਨਿਸ਼ਾਨ ਹੈ, ਇਹਦੇ ਉੱਪਰ ਆਪਣਾ ਵਰਕ ਆਏਗਾ। ਇਸ ਲਾਈਨ ਦੇ ਉੱਤੇ ਆਪਾਂ ਜਿਹੜਾ ਇਹ ਵਰਕ ਕਰਨਾ ਹੈ। ਆਹ ਵਾਲਾ ਆਪਣਾ ਫੋਲਡਿੰਗ ਵਾਲਾ ਕੱਪੜਾ ਹੈ ਜੀ, ਠੀਕ ਹੈ। ਤਾਂ ਜਿੰਨੀ ਵੀ ਤੁਹਾਡੀ ਵੇਲ ਹੋਏਗੀ ਉਹ ਇਸ ਚੀਜ਼ ਦੇ ਉੱਪਰ ਮੈਂਸ਼ਨ ਹੋ ਜਾਏਗੀ। ਤਾਂ ਇਹ ਸੀ ਆਪਣੇ ਘੇਰੇ ਦੇ ਨਿਸ਼ਾਨ, ਠੀਕ ਹੈ। ਹੁਣ ਆਪਾਂ ਲਗਾਉਂਦੇ ਹਾਂ ਨੈਕ ਦਾ ਨਿਸ਼ਾਨ। ਆਪਾਂ ਜਿਹੜੇ ਪੱਲੇ ਤੇ ਆਪਾਂ ਘੇਰੇ ਦਾ ਨਿਸ਼ਾਨ ਲਗਾਇਆ ਸੀ, ਉਸੇ ਸੇਮ ਪੱਲੇ ਤੇ ਆਪਾਂ ਜਿਹੜੀ ਕਮੀਜ਼ ਦੀ ਲੈਂਥ ਰੱਖੀ ਹੋਈ ਹੈ 46 ਇੰਚ, ਘੇਰਾ ਆਪਣਾ 21 ਤਿਆਰ ਸੀ, ਆਪਾਂ 24 ਰੱਖਿਆ ਹੈ ਤੇ ਉਹਦਾ